ਜਿਹੜੇ ਸਰਟੀਫਿਕੇਟ ਲੈ ਕੇ ਆਉਣੇ ਨੇ, ਪਹਿਲੀ ਗੱਲ ਤਾਂ ਤੁਹਾਡੇ ਤੁਸੀਂ ਜਿਹੜੇ ਹੈਲਦੀ ਹੋਣੇ ਚਾਹੀਦੇ ਹੋ, ਅਤੇ ਹੈਲਦੀ ਦੇ ਲਈ ਤੁਹਾਨੂੰ ਜਿਹੜੀ ਤੁਹਾਡੀ ਹਾਈਟ ਹੈ ਉਹ ਪ੍ਰੋਪਰ ਪੰਜ ਫੁੱਟ ਸੱਤ ਇੰਚ ਤੋਂ ਵੱਧ ਹੋਣੀ ਚਾਹੀਦੀ ਹੈ। ਪਹਿਲੇ ਆਪਾਂ ਉੱਥੇ ਸਟਾਰਟਿੰਗ ਨਿਚਲੇ ਲੈਵਲ ਤੋਂ ਗੱਲ ਕਰਦੇ, ਅਤੇ ਜੇ ਤੁਹਾਡੀ ਫਿਜ਼ੀਕਲੀ ਤੁਸੀਂ ਫਿੱਟ ਹੋ ਤਾਂ ਉਹ ਤੁਹਾਨੂੰ ਉੱਥੇ ਐਡਮਿਸ਼ਨ ਦਿੰਦੇ ਆ, ਜਿਹੜੇ ਕਿ ਫਰੀ ਆਫ ਕਾਸਟ ਹੈ। ਉੱਥੇ ਰਹਿਣ ਦਾ, ਤੁਹਾਡਾ ਖਾਣ ਦਾ ਬਿਲਕੁਲ ਫਰੀ ਹੈ। ਉੱਥੇ ਤੁਸੀਂ ਰਹਿ ਕੇ ਆਪਣੇ ਕਰ ਸਕਦੇ ਹੋ। ਇਹਦੇ ਲਈ ਤੁਸੀਂ ਜਿਹੜੇ ਤੁਹਾਡੇ ਸਰਟੀਫਿਕੇਟ ਨੇ, ਟੈਂਥ ਲੈਵਲ ਦੇ ਸਰਟੀਫਿਕੇਟ ਨੇ, ਪਲੱਸ ਟੂ ਦੇ, ਉਹਦੀ ਕਾਪੀ ਲੈ ਕੇ ਆਉਣੀ ਨੇ, ਜਾਤੀ ਸਰਟੀਫਿਕੇਟ ਹੈ, ਆਧਾਰ ਕਾਰਡ ਹੈ ਅਤੇ ਮਾਤਾ ਪਿਤਾ ਵੱਲੋਂ ਤਸਦੀਕ ਇੱਕ ਨੋ ਕਲੇਮ ਸਰਟੀਫਿਕੇਟ ਹੁੰਦਾ ਹੈ, ਉਹ ਲੈ ਕੇ ਆਉਣਾ। ਦੋ ਪਾਸਪੋਰਟ ਸਾਈਜ਼ ਦੀਆਂ ਫੋਟੋ ਲੈ ਕੇ ਜਾਣੀਆਂ ਨੇ। ਠੀਕ ਹੈ ਜੀ। ਇਹ ਤਾਂ ਤੁਹਾਡਾ ਉਹਦੇ 'ਚ ਤੁਹਾਨੂੰ ਉਹ ਹਰੇਕ ਕੋਰਸ 'ਤੇ ਸੀ ਆਰ ਪੀ ਐਫ ਹੈ, ਬੀ ਐਸ ਐਫ ਹੈ, ਪੰਜਾਬ ਪੁਲਿਸ ਹੈ, ਮਿਲਟਰੀ ਦੇ ਵਿੱਚ ਹੈ, ਪੈਰਾਮਿਲਟਰੀ ਹੈ, ਠੀਕ ਹੈ, ਸਿਕਿਉਰਿਟੀ ਗਾਰਡ ਹੈ, ਇਹ ਕੋਰਸਿਸ ਕਰਾਏ ਜਾਂਦੇ ਨੇ। ਨਾਲ ਇੱਕ ਉਹਨਾਂ ਨੇ ਨਵਾਂ ਡਰੋਨ ਦਾ, ਡਰੋਨ ਆਪਰੇਟਰ ਦੇ ਲਈ ਉਹਨਾਂ ਨੇ ਇੱਕ ਨਵਾਂ ਕੋਰਸ ਸ਼ੁਰੂ ਕੀਤਾ ਹੈ, ਉਹ ਵੀ ਉੱਥੇ ਕਰਵਾਇਆ ਜਾਂਦਾ। ਠੀਕ ਹੈ। ਇਹਦੇ 'ਚ ਕਿਸੇ ਵੀ ਜਾਤੀ ਧਰਮ ਦਾ ਵਿ- ਵਿਅਕਤੀ ਜਾ ਸਕਦਾ ਹੈ, ਕੋਈ ਫਰਕ ਨਹੀਂ ਹੈ, ਕੋਈ ਅਮੀਰ ਗਰੀਬ ਦਾ ਕੋਈ ਨਹੀਂ ਹੈਗਾ। ਉੱਥੇ ਜਾ ਕੇ ਆਪਣਾ ਕੋਰਸ ਵਗੈਰਾ ਕਰ ਸਕਦੇ ਹੈ। ਫਿਰ ਇਸ ਤੋਂ ਬਾਅਦ I T ਵਗੈਰਾ ਨੇ, I T ਦੇ ਕੋਰਸ ਨੇ। ਪਹਿਲਾਂ ਤਾਂ ਉਹ ਬੱਚੇ ਜਿਹੜੇ ਕਿ ਕਈ ਬੱਚੇ ਪੜ੍ਹਾਈ ਛੱਡ ਜਾਂਦੇ ਨੇ, ਅੱਠਵੀਂ ਪਾਸ ਨੇ, ਕਿਸੇ ਕਾਰਨ ਕਰਕੇ ਪੜ੍ਹਾਈ ਛੱਡ ਕੇ ਅੱਠਵੀਂ ਪਾਸ ਨੇ, ਉਹਨਾਂ ਲਈ ਕੋਰਸ ਹੈਗੇ ਨੇ ਅੱਠਵੀਂ ਲੈਵਲ ਦੇ। ਪਲੰਬਰ ਦਾ ਕੋਰਸ ਹੈ, ਡੀਜ਼ਲ ਮਕੈਨਿਕ ਦਾ ਕੋਰਸ ਹੈ, ਠੀਕ ਹੈ। ਛੋਟੇ ਕੋਰਸ ਤੁਹਾਡੇ ਕੋਈ ਭੈਣ ਭਰਾ ਕੋਈ ਜਿਹੜੇ ਪੜ੍ਹਾਈ ਪਹਿਲਾਂ ਛੱਡ ਚੁੱਕੇ ਨੇ, ਉਹ ਉੱਥੇ ਆ ਕੇ ਐਡਮਿਸ਼ਨ ਵਗੈਰਾ ਲੈ ਸਕਦੇ। ਇਸੇ ਤਰ੍ਹਾਂ ਹੀ ਲੜਕੀਆਂ ਲਈ ਹੈ। ਲੜਕੀਆਂ ਦੇ ਲਈ ਜਿਹੜੇ ਕੋਰਸ ਵਗੈਰਾ ਨੇ I T ਦੇ ਵਿੱਚ, ਉਹ ਜਿਸ ਤਰ੍ਹਾਂ ਫੈਸ਼ਨ ਡਿਜ਼ਾਇਨਿੰਗ ਦਾ ਹੈ, ਸਿਲਾਈ ਕਢਾਈ ਦਾ ਹੈ, ਇੱਕ ਕੋਪਾ ਦਾ ਕੋਰਸ ਹੁੰਦਾ ਹੈ। ਕੋਪਾ ਦਾ ਮੀਨਿੰਗ ਕੰਪਿਊਟਰ ਆਪਰੇਟਰ, ਠੀਕ ਹੈ, ਜਿਹਦੇ ਵਿੱਚ ਆਪਣਾ ਕੰਪਿਊਟਰ ਰਿਲੇਟਡ ਉਹਨੂੰ ਆਪਰੇਟ ਕਰਨ ਦਾ ਕੋਰਸ ਵਗੈਰਾ ਉਹ ਇੱਕ ਸਾਲ ਦਾ ਕਰਵਾਇਆ ਜਾਂਦਾ, ਅਤੇ ਉਹ ਆਪਾਂ ਲੜਕੀਆਂ ਕਰ ਸਕਦੀਆਂ ਨੇ।
ਯਾਦ ਨਹੀਂ ਰਹਿਣਾ।
ਬਿਊਟੀ ਪਾਰਲਰ ਦਾ ਕੋਰਸ, ਬਿਊਟੀਸ਼ਨ ਦਾ ਕੋਰਸ ਹੈ, ਉਹ ਕਰ ਸਕਦੀਆਂ ਨੇ ਲੜਕੀਆਂ ਇਕੱਲੀਆਂ। ਹੁਣ ਉਸ ਤੋਂ ਬਾਅਦ ਜਿਹੜੇ ਦੂਜੇ ਕੋਰਸ ਨੇ ਅੱਠਵੀਂ ਤੋਂ ਉੱਪਰ ਵਾਲੇ ਕੋਰਸ, ਉਹਨਾਂ ਦੇ ਵਿੱਚ ਵੀ ਤੁਹਾਨੂੰ ਘੱਟੋ ਘੱਟ ਸਿਕਸਟੀ ਪਰਸੈਂਟ ਤੁਹਾਡੇ ਨੰਬਰ ਹੋਣੇ ਚਾਹੀਦੇ ਨੇ। ਅਤੇ ਉਹ ਤੋਂ ਜਿਹੜੇ ਕੋਰਸ ਨੇ, ਜਿਵੇਂ ਇਲੈਕਟ੍ਰੀਸ਼ਨ ਦਾ ਕੋਰਸ ਹੈ, ਇਲੈਕਟ੍ਰੋਨਿਕਸ ਦਾ ਕੋਰਸ ਹੈ, ਕੰਪਿਊਟਰ ਦਾ ਕੋਰਸ ਹੈ, ਸਟੈਨੋਗ੍ਰਾਫਰੀ ਹੈ, ਠੀਕ ਹੈ। ਅਤੇ ਇਸੇ ਤਰ੍ਹਾਂ ਹੀ ਡੀਜ਼ਲ ਮਕੈਨਿਕ, ਪਲੰਬਰ, ਇਹ ਸਾਰੇ ਕੋਰਸ ਨਾਲ ਨਾਲ ਚੱਲਦੇ ਨੇ। ਸਰਵੇਅਰ ਦਾ ਕੋਰਸ ਹੈ, ਇਹ ਪਟਿਆਲਾ ਯੂਨੀਵਰਸਿਟੀ, ਪਟਿਆਲਾ I T ਦੇ ਵਿੱਚ, ਨਾਭਾ I T ਦੇ ਵਿੱਚ ਇਹ ਬੱਚੇ ਉੱਥੇ ਕਰ ਸਕਦੇ ਨੇ। ਇਹ ਸਿਰਫ ਉਹਨਾਂ ਬੱਚਿਆਂ ਲਈ ਹੈ ਜਿਹੜੇ ਆਰਟਸ ਦੇ ਵਿੱਚ ਠੀਕ ਠੀਕ ਨੇ, ਵੀ ਜ਼ਿਆਦਾ ਉਹਨਾਂ ਦੀ ਮੈਰਿਟ ਨਹੀਂ ਹੈਗੀ। ਆਪਾਂ ਉਹਨਾਂ ਦੀ ਪਹਿਲਾਂ ਗੱਲ ਕਰੀਏ ਕਿ ਉਹ ਬੱਚੇ ਉੱਥੇ ਆ ਕੇ ਐਡਮਿਸ਼ਨ ਲੈ ਸਕਦੇ ਨੇ। ਫਿਰ ਇਸ ਤੋਂ ਬਾਅਦ ਕੀ ਹੈ, ਸਾਡੇ ਉਹ ਕੋਰਸ ਸਪੋਰਟਸਮੈਨ ਵਾਲੇ, ਸਪੋਰਟਸ ਵਿੱਚ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਦੇ ਲਈ ਆਪਣੇ ਮਹਾਰਾਜਾ ਭੁਪਿੰਦਰ ਪੰਜਾਬੀ ਯੂਨੀਵਰਸਿਟੀ, ਪੰਜਾਬ ਸਪੋਰਟਸ ਯੂਨੀਵਰਸਿਟੀ ਪਟਿਆਲੇ ਹੈ, ਜਿਹੜੀ ਕਿ ਜਦੋਂ ਆਪਾਂ ਥਾਪਰ ਤੋਂ ਭਾਦਸੋਂ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਇੱਕ ਲਾਜ ਯੂਨੀਵਰਸਿਟੀ ਆਉਂਦੀ ਹੈ। ਲਾਜ ਯੂਨੀਵਰਸਿਟੀ ਨਾਲ ਹੀ ਬਿਲਕੁਲ ਉਹ ਅਟੈਚ ਹੈ, ਠੀਕ ਹੈ। ਉੱਥੇ ਨਵੇਂ ਕੋਰਸ ਸ਼ੁਰੂ ਕੀਤੇ ਗਏ ਨੇ। ਬੈਚਲਰ ਆਫ ਫਿਜ਼ੀਕਲ the course ਹੈ, ਫਿਰ ਐਜੂਕੇਸ਼ਨਲ ਸਪੋਰਟਸ ਦਾ ਹੈ, ਅਤੇ ਇਸ ਤੋਂ ਬਾਅਦ ਜਿਹੜੇ ਕਿ ਤਿੰਨ ਸਾਲ ਦੇ ਕੋਰਸ ਨੇ, ਤਿੰਨ ਤੋਂ ਚਾਰ ਸਾਲ ਦੇ, ਜਿਵੇਂ B P S B P E S ਹੈ, ਬੈਚਲਰ ਆਫ ਸਪੋਰਟਸ ਦੇ ਵਿੱਚ ਆਉਂਦੇ ਨੇ। ਬੈਚਲਰ ਆਫ ਸਾਇੰਸ ਸਪੋਰਟਸ ਹੈ, ਇਹ ਬੀ ਐਸ ਐਸ ਕਹਿੰਦੇ ਨੇ, ਬੈਚਲਰ ਆਫ ਸਪੋਰਟਸ ਸਾਇੰਸ, ਤਿੰਨ ਸਾਲ ਦਾ ਕੋਰਸ ਹੈ ਇਹ। ਅਤੇ ਬੈਚਲਰ ਆਫ ਆਰਟਸ, ਇਹ ਤਿੰਨ ਸਾਲ ਦਾ ਕੋਰਸ ਹੈ। ਇਹ ਆਪਾਂ ਪਲੱਸ ਟੂ ਕਰਨ ਤੋਂ ਬਾਅਦ ਜਿਹੜੇ ਬੱਚੇ ਸਪੋਰਟਸਮੈਨ ਨੇ, ਠੀਕ ਹੈ, ਤਾਂ ਸਪੋਰਟਸ ਵਿੱਚ ਰੁਚੀ ਰੱਖਦੇ ਨੇ, ਉਹ ਬੱਚੇ ਉੱਥੇ ਆ ਕੇ ਐਡਮਿਸ਼ਨ ਲੈ ਸਕਦੇ ਨੇ। ਫਿਰ ਇਸ ਤੋਂ ਬਾਅਦ ਪੀ ਜੀ ਡਿਪਲੋਮਾ ਹੈ ਯੋਗਾ, ਇੱਕ ਸਾਲ ਦਾ ਕੋਰਸ ਹੈ, ਯੋਗੇ ਦੇ ਟ੍ਰੇਨਰ, ਠੀਕ ਹੈ, ਕੋਚ ਬਣ ਸਕਦੇ ਆ। ਫਿਰ P G diploma in sports coaching, boxing ਵਾਲੇ ਬੱਚੇ, ਇੱਕ ਸਾਲ ਦਾ ਕੋਰਸ ਹੈ, ਉੱਥੇ ਕਰ ਸਕਦੇ ਨੇ। ਐਮ ਐਸ ਸੀ ਯੋਗਾ ਦੋ ਸਾਲ ਦਾ ਕੋਰਸ ਹੈ ਅਤੇ ਮਾਸਟਰ ਆਫ ਫਿਜ਼ੀਕਲ ਦੋ ਸਾਲ ਦਾ ਕੋਰਸ ਹੈ। ਇਹ ਫਿਜ਼ੀਕਲ ਰਿਲੇਟਡ ਕੋਰਸ ਨੇ। ਇਹ ਬੱਚੇ ਜਿਹੜੇ ਸਪੋਰਟਸ ਵਿੱਚ ਰੁਚੀ ਰੱਖਦੇ ਨੇ, ਫਿਜ਼ੀਕਲੀ ਫਿੱਟ ਨੇ, ਉਹ ਬੱਚੇ ਆਪਣੇ ਉੱਥੇ ਐਡਮਿਸ਼ਨ ਲੈ ਸਕਦੇ ਨਾਲ। ਹਾਂਜੀ, ਇਸ ਤੋਂ ਬਾਅਦ N D A. N D A ਦੇ ਵਿੱਚ ਪਲੱਸ ਟੂ ਤੋਂ ਬਾਅਦ, ਪਲੱਸ ਟੂ ਦੇ ਵਿੱਚ ਕੋਰਸ ਕਰਨ ਤੋਂ ਬਾਅਦ, ਆਪਾਂ ਕਲਾਸ ਕਰਨ ਤੋਂ ਬਾਅਦ ਐਨ ਡੀ ਏ ਵਿੱਚ ਜਾ ਕੇ ਐਡਮਿਸ਼ਨ ਲੈ ਸਕਦੇ ਹਾਂ, ਜਿਹੜਾ ਕਿ ਮਾਈ ਭਾਗੋ ਆਰਮਡ ਫੋਰਸ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਦੇ ਵਿੱਚ ਸਥਿਤ ਹੈ। ਇਹਦੇ ਵਿੱਚ ਐਡਮਿਸ਼ਨ ਵਗੈਰਾ ਚੱਲ ਰਹੀ, ਐਡਮਿਸ਼ਨ ਸ਼ੁਰੂ ਹੋ ਰਹੀਆਂ ਨੇ। ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜਾ ਇਹਦਾ ਲਿਖਤੀ ਟੈਸਟ ਹੈ, ਉਹਦੇ ਵਿੱਚ ਪੰਜਾਬ ਦੇ ਜਿਹੜੇ ਖਾਸ ਕਰ ਲੜਕੀਆਂ ਨੇ, ਲੜਕੀਆਂ ਜਿਹਨੇ ਦਸਵੀਂ ਪਾਸ ਕੀਤੀ ਹੈ ਅਤੇ ਉਹ ਅਪਲਾਈ ਕਰ ਸਕਦੇ ਨੇ। ਜਨਵਰੀ ਵਿੱਚ ਟੈਸਟ ਹੈ।
ਅਤੇ ਦੋ ਜੁਲਾਈ ਨੌ ਤੋਂ ਪਹਿਲਾਂ ਪਹਿਲਾਂ ਇਹ ਅਪਲਾਈ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਫਿਰ ਯੂ ਪੀ ਐਸ ਸੀ ਦੁਆਰਾ ਐਨ ਡੀ ਏ ਦੇ ਨੋਟੀਫਿਕੇਸ਼ਨ ਹੈ, ਮੈਡੀਕਲ ਮਾਪਦੰਡ ਦੇ ਆਧਾਰ 'ਤੇ ਤੁਹਾਡਾ ਮੈਡੀਕਲ ਕਰਕੇ ਤੁਹਾਡੀ ਚੋਣ ਹੋਣੀ ਹੈ ਅਤੇ ਉੱਥੇ ਇਹ ਵੀ ਤੁਸੀਂ ਉੱਥੇ ਹੋਸਟਲ 'ਚ ਰਹਿ ਕੇ ਪੜ੍ਹਾਈ ਕਰ ਸਕਦੇ ਹੋ, ਠੀਕ ਹੈ। ਹਾਂਜੀ, ਇਹ ਕੋਰਸ ਤਾਂ ਥੋੜ੍ਹੇ ਜਿਹੇ ਸਪੋਰਟਸ ਨਾਲ ਰਿਲੇਟਡ ਜਾਂ ਆਰਟਸ ਨਾਲ ਰਿਲੇਟਡ ਕੋਰਸ ਵਗੈਰਾ ਹੈਗੇ ਨੇ, ਇਹ ਆਪਾਂ ਕਰ ਸਕਦੇ ਹਾਂ। ਹੁਣ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਕਿਉਂਕਿ ਸਾਡੇ ਐਕਸਪਰਟ ਡਾਕਟਰ ਦੂਰਦਰਸ਼ੀ ਜੀ, ਬਾਬਾ ਬੰਦਾ ਬਹਾਦਰ ਇੰਸਟੀਚਿਊਟ ਇੰਜੀਨੀਅਰਿੰਗ ਕਾਲਜ ਵਿੱਚ ਫਤਿਹਗੜ੍ਹ ਸਾਹਿਬ ਤੋਂ ਮੇਰੇ ਤੋਂ ਜ਼ਿਆਦਾ ਤਜਰਬੇਕਾਰ ਨੇ ਅਤੇ ਤੁਹਾਨੂੰ ਹਾਇਰ ਜਿਹੜੇ ਹਾਇਰ ਕਾਲਜ ਕੋਰਸਿਸ ਨੇ ਉਹਨਾਂ ਬਾਰੇ ਜਾਣਕਾਰੀ ਦੇਣਗੇ ਦੂਰਦਰਸ਼ੀ।
ਨੇ ਬਹੁਤ ਕੁਝ ਤੁਹਾਨੂੰ ਕਲੀਅਰ ਕਰਤਾ, ਹਰ ਤਰ੍ਹਾਂ ਦਾ ਕੋਰਸ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਸਰ ਨੇ ਇੱਕ ਬੜੀ ਵਧੀਆ ਗੱਲ ਤੋਂ ਤੇ ਦਿਸ਼ਾ ਤੋਂ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਵੀ ਸਾਡੇ ਸਮੇਂ ਦੇ ਵਿੱਚ ਕੋਈ ਇੰਨੀਆਂ ਆਪਸ਼ਨ ਨਹੀਂ ਹੁੰਦੀਆਂ ਸੀ। ਸਰ ਨੇ ਜਿੱਦਾਂ ਕਿਹਾ ਵੀ ਨੰਬਰਾਂ ਦੇ ਬੇਸ ਤੇ ਕੋਈ ਆਰਟਸ ਲੈ ਲੈਂਦਾ ਸੀ, ਠੀਕ ਹੈ, ਇੱਕ ਧਾਰਨਾ ਬਣੀ ਹੋਈ ਸੀ ਵੀ ਨੰਬਰ ਘੱਟ ਹੈ ਜੀ, ਆਰਟਸ ਲੈ ਲਓ, ਮੀਡੀਓਕਰ ਜਿਹਾ ਬੱਚਾ ਉਹ ਕਮਰਸ ਲੈ ਲਓ, ਜਿਹੜਾ ਠੀਕ ਠਾਕ ਬੱਚਾ ਨਾਨ ਮੈਡੀਕਲ, ਤੇ ਜਿਹੜੇ ਟੌਪਰ ਹੁੰਦੇ ਸੀ ਮੈਡੀਕਲ। ਤੇ ਆਪਾਂ ਕਿਤਾਬੀ ਗੱਲਾਂ ਨਹੀਂ ਕਰਾਂਗੇ, ਪ੍ਰੈਕਟੀਕਲ ਗੱਲ ਕਰਾਂਗੇ। ਬੜੀ ਮੁਸ਼ਕਲ ਨਾਲ ਤੁਹਾਨੂੰ ਇੱਕ ਡੇਢ ਘੰਟਾ ਥੋੜਾ ਕਿਤਾਬਾਂ ਤੋਂ ਛੁਟਕਾਰਾ ਮਿਲਿਆ। ਤਾਂ ਨੰਬਰਾਂ ਦੇ ਬੇਸ ਤੇ ਹੁੰਦਾ ਸੀ। ਤੇ ਦਿਸ਼ਾ ਦੀ ਜਿੱਦਾਂ ਸਰ ਨੇ ਗੱਲ ਕੀਤੀ, ਮੈਂ ਵੀ ਇੱਕ ਮੀਡੀਓਕਰ ਜਿਹਾ ਸਟੂਡੈਂਟ ਸੀਗਾ ਤੇ ਸ਼ੁਰੂ ਤੋਂ ਸੋਚਿਆ ਸੀ ਵੀ ਮੀਡੀਓਕਰ ਬੱਚੇ ਦੇ ਲਈ ਕਾਮਰਸ ਲਾਈਨ ਹੈ ਜਿਹੜੀ ਉਹ ਬਣੀ ਹੋਈ ਹੈ। ਤੇ ਮੇਰਾ ਇੱਕ ਕਜ਼ਨ ਹੁੰਦਾ ਸੀ ਮੇਰੇ ਤੋਂ ਸੀਨੀਅਰ, ਉਹ ਵੀ ਮੀਡੀਓਕਰ ਜਿਹਾ ਸੀ, ਉਹਨੇ ਵੀ ਕਾਮਰਸ ਲਈ ਹੋਈ ਸੀਗੀ ਤੇ ਉਹਦੀਆਂ ਕਿਤਾਬਾਂ ਸਕੂਲ 'ਚ ਮੈਂ ਲੈ ਕੇ ਪੜ੍ਹਦਾ ਹੁੰਦਾ ਸੀ, ਪੁਰਾਣੀਆਂ ਕਿਤਾਬਾਂ। ਤੇ ਹੋਇਆ ਕਿ ਜਦੋਂ ਦਸਵੀਂ ਦੇ ਪੇਪਰ ਹੋਏ ਤਾਂ ਅਨਫੋਰਚੂਨੇਟਲੀ ਮੇਰਾ ਨਾਮ ਹੈ ਜਿਹੜਾ ਉਹ ਪੰਜਾਬ ਸਟੇਟ ਦੀ ਮੈਰਿਟ ਵਿੱਚ ਆ ਗਿਆ ਕਿਤੇ। ਤੇ ਉਹਦੇ ਨਾਲ ਹੋਇਆ ਕਿ ਮੈਂ ਆਪਣਾ ਮਾਈਂਡ ਬਣਾ ਕੇ ਬੈਠਾ ਸੀ ਵੀ ਕਾਮਰਸ ਲੈਣੀ ਹੈ, ਕਿਤਾਬਾਂ ਸਾਰੀਆਂ ਮੈਂ ਪੁਰਾਣੀਆਂ ਆਪਣੇ ਕਜ਼ਨ ਤੋਂ ਲੈ ਲਈਆਂ ਸੀਗੀਆਂ। ਤੇ ਜਦੋਂ ਨੰਬਰ ਵਧੀਆ ਆ ਗਏ ਤਾਂ ਰਿਸ਼ਤੇਦਾਰਾਂ ਨੇ ਕਹਿਣਾ ਸ਼ੁਰੂ ਕਰਤਾ, ਦਿਮਾਗ ਖਰਾਬ ਕਰਨਾ ਵੀ ਬੱਚੇ ਦੇ ਨੰਬਰ ਵਧੀਆ ਆ ਗਏ ਜੀ, ਇਹਨੂੰ ਨਾਨ ਮੈਡੀਕਲ ਲੈ ਲਓ। ਤੇ ਨਾਨ ਮੈਡੀਕਲ ਲੈ ਲਿਆ। ਬਿਲਕੁਲ ਅਖੀਰਲੇ ਦਿਨ ਜਾ ਕੇ ਮੈਂ ਫਾਰਮ ਭਰਿਆ। ਅਗਸਤ ਵਿੱਚ ਜਦੋਂ ਗਿਆਰ੍ਹਵੀਂ ਦੀਆਂ ਕਲਾਸਾਂ ਸ਼ੁਰੂ ਹੋਈਆਂ, ਮੈਂ ਉੱਥੇ ਜਾ ਕੇ ਕਿਤਾਬਾਂ ਪੁੱਛ ਰਿਹਾ ਵੀ ਕਿਹੜੀ ਕਿਤਾਬ ਲੈਣੀ ਹੈ, ਤੇ ਬੱਚੇ ਮਜ਼ਾਕ ਉਡਾ ਰਹੇ, ਕਹਿੰਦੇ ਵੀ ਸਾਡਾ ਤਾਂ ਸਿਲੇਬਸ ਵੀ ਖਤਮ ਹੋ ਗਿਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਦੋਂ ਕੋਈ ਇੰਨੀ ਅਵੇਅਰਨੈਸ ਨਹੀਂ ਹੁੰਦੀ ਸੀ। ਤੇ ਉਸ ਤੋਂ ਬਾਅਦ ਚਲੋ ਫੋਰਚੂਨੇਟਲੀ ਅਨਫੋਰਚੂਨੇਟਲੀ ਆਪੇ ਪੜ੍ਹ ਕੇ ਟੈਸਟ ਕਲੀਅਰ ਹੋ ਕੇ ਇੰਜੀਨੀਅਰਿੰਗ 'ਚ ਐਡਮਿਸ਼ਨ ਹੋ ਗਈ।
ਤੇ ਪਹਿਲਾਂ ਤਾਂ ਸਾਇੰਸ ਪੜ੍ਹੀ, ਉਸ ਤੋਂ ਬਾਅਦ ਇੰਜੀਨੀਅਰਿੰਗ, ਜਿਹਦਾ ਕੁਝ ਪੱਲੇ ਨਹੀਂ ਪੈਂਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਇੱਕ ਚੀਜ਼ ਮੈਂ ਡਿਸਾਈਡ ਕੀਤੀ ਜਦੋਂ ਇੰਜੀਨੀਅਰਿੰਗ ਫਸਟ ਈਅਰ ਦੇ ਵਿੱਚ ਗਿਆ ਵੀ ਹੁਣ ਅੱਜ ਤੋਂ ਬਾਅਦ ਕੋਈ ਵੀ ਲਾਈਨ ਜਿਹੜੀ ਆਪਾਂ ਚੂਜ਼ ਕਰਨੀ ਹੈ, ਉਹ ਕਿਸੇ ਦੇ ਕਹਿਣ ਤੇ ਨਹੀਂ ਕਰਨੀ। ਕਿਉਂਕਿ ਉਦੋਂ ਕੀ ਹੁੰਦਾ ਸੀ, ਜਿਹੜੇ ਇੰਜੀਨੀਅਰ ਬਣ ਜਾਂਦੇ ਸੀ, ਐਮ ਐਨ ਸੀ ਦੇ ਵਿੱਚ ਜੌਬ ਕਰਦੇ ਸੀਗੇ, ਬਾਹਰ ਚਲੇ ਗਏ, ਤੇ ਉਹ ਵੀ ਮੇਰਾ ਇੰਨਾ ਇੰਟਰਸਟ ਨਹੀਂ ਸੀਗਾ। ਉਸ ਤੋਂ ਬਾਅਦ ਇੰਨੀ ਗੱਲ ਸੋਚ ਲਈ ਵੀ ਹੁਣ ਆਪਣੀ ਮਰਜ਼ੀ ਨਾਲ ਕਰਨਾ ਜੋ ਵੀ ਕਰਨਾ। ਤੇ ਫਸਟ ਈਅਰ ਦੇ ਵਿੱਚ ਮੈਂ ਡਿਸਾਈਡ ਕਰ ਲਿਆ ਸੀ ਵੀ ਮੈਂ ਟੀਚਿੰਗ ਲਾਈਨ ਦੇ ਵਿੱਚ ਹੀ ਜਾਵਾਂਗਾ। ਤੇ ਇੰਜੀਨੀਅਰਿੰਗ ਦੇ ਵਿੱਚ ਉਸ ਸਮੇਂ ਪੂਰੇ ਕਾਲਜ 'ਚ ਮੈਂ ਇਕੱਲਾ ਸਟੂਡੈਂਟ ਸੀ ਜਿਹੜਾ ਕਹਿੰਦਾ ਸੀ ਵੀ ਮੈਂ ਟੀਚਿੰਗ ਲਾਈਨ 'ਚ ਜਾਣਾ। ਤਾਂ ਖੈਰ ਗੱਲਾਂ ਬਹੁਤ ਹੋ ਗਈਆਂ, ਤੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਤੁਹਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਹੈ, ਜਿਹਦੇ ਵਿੱਚੋਂ ਕਾਫੀ ਆਪਸ਼ਨਸ ਹੈ ਜਿਹੜੀਆਂ ਸਰ ਨੇ ਤੁਹਾਨੂੰ ਦੱਸੀਆਂ। ਹੁਣ ਉਹ ਜ਼ਮਾਨਾ ਨਹੀਂ ਹੈ ਵੀ ਤੁਸੀਂ ਆਰਟਸ ਦੇ ਸਟੂਡੈਂਟ ਹੋ ਤਾਂ ਤੁਹਾਡੀਆਂ ਲਾਈਨਸ ਹੈ ਜਿਹੜੀਆਂ ਲਿਮਿਟਿਡ ਹੈ, ਇਦਾਂ ਦੀ ਗੱਲ ਨਹੀਂ ਹੈ। ਮੈਂ ਪਰਸਨਲੀ ਇਦਾਂ ਦੇ ਬੱਚਿਆਂ ਨੂੰ ਜਾਣਦਾ ਜਿਹੜੇ ਮੈਰਿਟ ਲਿਸਟ ਦੇ ਵਿੱਚ ਆਏ ਦਸਵੀਂ ਦੇ ਵਿੱਚ, ਸਟੇਟ ਦੀ ਟੌਪ ਪੋਜੀਸ਼ਨਸ ਲਈਆਂ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਆਰਟਸ ਦੇ ਸਬਜੈਕਟ ਲਏ। ਉਹਦਾ ਰੀਜ਼ਨ ਕੀ ਸੀਗਾ ਕਿ ਅੱਗੇ ਉਹਨਾਂ ਨੇ ਯੂ ਪੀ ਐਸ ਸੀ ਦੀ, ਪੀ ਸੀ ਐਸ ਦੀ ਤਿਆਰੀ ਕਰਨੀ ਹੈ। ਠੀਕ ਹੈ, ਇਸ ਵਾਰ ਤਾਂ ਖੈਰ ਕੁਝ ਸਿਲੇਬਸ 'ਚ ਤਬਦੀਲੀ ਹੋਈ ਹੈ, ਬਟ ਪਹਿਲਾਂ ਕੀ ਹੁੰਦਾ ਸੀ, ਜਿੱਦਾਂ ਹਿਸਟਰੀ, ਜੀਓਗ੍ਰਾਫੀ ਤੁਸੀਂ ਪੜ੍ਹ ਰਹੇ ਹੋ, ਤਾਂ ਇਹਨਾਂ ਸਬਜੈਕਟਾਂ ਦੇ ਵਿੱਚ ਯੂ ਪੀ ਐਸ ਸੀ ਦਾ ਐਗਜ਼ਾਮ ਹੈ ਜਿਹੜਾ ਆਈ ਏ ਐਸ, ਪੀ ਸੀ ਐਸ ਕਰਨਾ ਆਸਾਨ ਮੰਨਿਆ ਜਾਂਦਾ ਸੀ। ਈਵਨ ਜਿਹੜੇ ਸਾਡੇ ਇੰਜੀਨੀਅਰਸ ਹੁੰਦੇ ਸੀਗੇ, ਜਿਹੜੇ ਆਈ ਏ ਐਸ ਬਣੇ ਆ, ਜੇ ਤੁਸੀਂ ਉਹਨਾਂ ਨੂੰ ਕਦੀ ਦੇਖੋ, ਉਹਨਾਂ ਨੇ ਵੀ ਇੰਜੀਨੀਅਰਿੰਗ ਦੇ ਸਬਜੈਕਟ ਲੈ ਕੇ ਆਈ ਏ ਐਸ ਕਲੀਅਰ ਨਹੀਂ ਕੀਤਾ। ਉਹਨਾਂ ਨੇ English literature, Punjabi literature, history, geography ਇਦਾਂ ਦੇ ਸਬਜੈਕਟ ਲੈ ਕੇ ਕਲੀਅਰ ਕੀਤਾ। ਤਾਂ ਜਦੋਂ ਤੁਸੀਂ ਦਸਵੀਂ ਤੋਂ ਬਾਅਦ ਲਗਾਤਾਰ ਪੰਜ ਸਾਲ, ਗਿਆਰ੍ਹਵੀਂ, ਬਾਰ੍ਹਵੀਂ, ਫਿਰ ਤਿੰਨ ਸਾਲ ਬੀਏ ਇਹ ਸਬਜੈਕਟ ਪੜ੍ਹ ਰਹੇ ਹੋ, ਤਾਂ ਇਹ ਤੁਹਾਡੀ ਇੱਕ ਤਰ੍ਹਾਂ ਦੀ ਪ੍ਰੈਪਰੇਸ਼ਨ ਹੈ ਜੇ ਕਿਸੇ ਨੇ ਅੱਗੇ ਆਈ ਏ ਐਸ, ਪੀ ਸੀ ਐਸ ਦੇ ਲਈ ਜਾਣਾ। ਉਸ ਤੋਂ ਬਾਅਦ ਇੱਕ ਸਰ ਨੇ ਕੋਰਸਿਸ ਦੱਸੇ ਆ ਤੁਹਾਨੂੰ ਸਪੋਰਟਸ ਦੇ, ਠੀਕ ਹੈ, ਉਹ ਵੀ ਕੋਰਸਿਸ ਦੇ ਸਾਨੂੰ ਅਵੇਅਰਨੈਸ ਨਹੀਂ ਹੁੰਦੀ ਸੀ, ਹੁਣ ਯੂਨੀਵਰਸਿਟੀ ਖੁੱਲ ਗਈ, ਸਪੋਰਟਸ ਯੂਨੀਵਰਸਿਟੀ। ਤੇ ਇੱਕ ਐਨ ਡੀ ਏ ਦੀ ਗੱਲ ਕੀਤੀ ਸਰ ਨੇ। ਹੁਣ ਮੈਡਮ ਮੈਨੂੰ ਦੱਸ ਰਹੇ ਸੀ ਕਿ ਕਾਫੀ ਬੱਚੇ ਇੱਥੇ ਹੈਗੇ ਆ ਜਿਹੜੇ ਆਰਮੀ ਦੇ ਵਿੱਚ ਜਾਣ ਦੇ ਇੱਛੁਕ ਹੈਗੇ ਆ। ਤਾਂ ਉਹਦੇ ਲਈ ਬੇਟਾ ਇੱਕ ਗੱਲ ਦਾ ਬਸ ਤੁਸੀਂ ਧਿਆਨ ਰੱਖਣਾ, ਉੱਥੇ ਇੱਕ ਤਾਂ ਤੁਹਾਡਾ ਲਿਖਤੀ ਟੈਸਟ ਹੁੰਦਾ, ਬਹੁਤ ਸਾਰੇ ਬੱਚਿਆਂ ਦਾ ਕਲੀਅਰ ਹੋ ਜਾਂਦਾ। ਉਹਦੇ 'ਚ ਮੈਜੋਰਿਟੀ ਬੱਚੇ ਆ ਜਿਹੜੇ ਉਹ ਫਿਜ਼ੀਕਲ ਜਿਹੜੇ ਉਹਨਾਂ ਦੇ ਮਾਪਦੰਡ ਹੁੰਦੇ ਆ, ਠੀਕ ਹੈ, ਉਹਦੇ ਤੇ ਉਹ ਪੂਰੇ ਨਹੀਂ ਉਤਰਦੇ।
ਤੇ ਫਿਜ਼ੀਕਲ ਮਾਪਦੰਡ ਹੈ ਜਿਹੜੇ, ਉਹ ਇਦਾਂ ਦੀ ਚੀਜ਼ ਹੈ ਕਿ ਤੁਸੀਂ ਦੋ, ਚਾਰ, ਪੰਜ ਦਿਨ ਦੇ ਵਿੱਚ ਉਹਦੀ ਤਿਆਰੀ ਨਹੀਂ ਕਰ ਸਕਦੇ। ਲਿਖਤੀ ਟੈਸਟ ਤੁਸੀਂ ਹਫਤੇ ਦੀ ਤਿਆਰੀ ਕਰਕੇ ਕਲੀਅਰ ਕਰ ਸਕਦੇ ਹੋ, ਬਟ ਜਿਹੜੇ ਬੱਚੇ ਸੀਰੀਅਸ ਹੈ ਅੱਗੇ ਆਰਮੀ ਦੇ ਵਿੱਚ ਜਾਣ ਦੇ ਲਈ, ਉਹ ਆਪਣੀ ਫਿਜ਼ੀਕਲ ਦੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਦੇਣ, ਠੀਕ ਹੈ? ਜੋ ਵੀ ਉਹਨਾਂ ਦੇ ਰਨਿੰਗ ਦਾ ਕ੍ਰਾਈਟੇਰੀਆ ਹੁੰਦਾ, ਪੰਜ ਮਿੰਟ ਦੇ ਵਿੱਚ ਤੁਸੀਂ ਇੰਨੇ ਮੀਟਰ ਹੈ ਜਿਹੜਾ ਇੰਨੇ ਕਿਲੋਮੀਟਰ ਭੱਜਣਾ, ਉਹ ਪੂਰਾ ਆਪਣਾ ਦੇਖ ਕੇ ਉਹਦੇ ਹਿਸਾਬ ਨਾਲ ਆਪਣੀ ਫਿਜ਼ੀਕਲ ਦੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ, ਕਿਉਂਕਿ ਦੋ ਤਿੰਨ ਸਾਲ ਲੱਗਣਗੇ ਤੁਹਾਨੂੰ ਫਿਜ਼ੀਕਲ ਤਿਆਰੀ ਕਰਨ ਦੇ ਲਈ। ਉਸ ਤੋਂ ਬਾਅਦ ਇੱਕ ਖਾਸ ਜਿਹੜਾ ਕੋਰਸ ਪਿਛਲੇ ਕੁਝ ਸਾਲ ਤੋਂ ਸਟਾਰਟ ਹੋਇਆ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ। ਪਹਿਲਾਂ ਕੀ ਹੁੰਦਾ ਸੀ ਵੀ ਜਿਹੜੇ ਵੋਕੇਸ਼ਨਲ ਕੋਰਸ ਸੀਗੇ, ਉਹ ਸਕੂਲ ਲੈਵਲ ਤੱਕ ਹੁੰਦੇ ਸੀ, ਗਿਆਰ੍ਹਵੀਂ ਬਾਰ੍ਹਵੀਂ। ਤੁਹਾਡੇ ਸਕੂਲ 'ਚ ਵੀ ਮੇਰੇ ਖਿਆਲ ਵੋਕੇਸ਼ਨਲ ਕੋਰਸ ਚੱਲ ਰਹੇ ਆ ਕੁਝ, ਠੀਕ ਹੈ? ਤੇ ਪਿਛਲੇ ਸੱਤ ਅੱਠ ਸਾਲ ਤੋਂ ਗਵਰਨਮੈਂਟ ਨੇ ਗ੍ਰੈਜੂਏਸ਼ਨ ਲੈਵਲ ਤੇ ਵੋਕੇਸ਼ਨਲ ਕੋਰਸਿਸ ਹੈ ਜਿਹੜੇ, ਉਹ ਸਟਾਰਟ ਕਰਤੇ। ਹੁਣ ਉਹਦੇ ਦੋ ਤਿੰਨ ਜਿਹੜੇ ਵੱਡੇ ਬੈਨੀਫਿਟ ਹੈ, ਉਹ ਇਹ ਹੈ। ਪਹਿਲਾ ਬੈਨੀਫਿਟ ਵੀ ਜਿਹੜਾ ਤਿੰਨ ਸਾਲ ਦਾ ਬੀ ਵੋਕੇਸ਼ਨਲ ਕੋਰਸ ਹੈ, ਬੈਚਲਰਸ ਆਫ ਵੋਕੇਸ਼ਨਸ, ਤਿੰਨ ਸਾਲ ਦਾ ਕੋਰਸ, ਇੱਕ ਸਾਲ ਰਹਿ ਗਿਆ, ਤੁਹਾਡੀ ਪੂਰੀ ਡਿਗਰੀ ਹੈ ਜਿਹੜੀ ਖਤਮ ਹੈ। ਤਾਂ ਬੀ ਵੋਕੇਸ਼ਨਲ ਦੇ ਵਿੱਚ ਕੀ ਹੈ, ਜੇ ਤੁਸੀਂ ਇੱਕ ਸਾਲ ਕੰਪਲੀਟ ਕਰਦੇ ਹੋ, ਪੇਪਰ ਉਹਦੇ ਪਾਸ ਕਰਦੇ ਹੋ, ਤਾਂ ਤੁਹਾਨੂੰ ਸਰਟੀਫਿਕੇਟ ਮਿਲ ਜਾਂਦਾ ਇੱਕ, which is equivalent to I T I। ਉਸ ਤੋਂ ਬਾਅਦ ਜੇ ਤੁਸੀਂ ਦੋ ਸਾਲ ਲਗਾ ਕੇ ਬੀਵੋਕ ਦਾ ਕੋਰਸ ਕਿਸੇ ਕਾਰਨ ਕਰਕੇ ਛੱਡਣਾ ਪੈ ਜਾਂਦਾ, ਤਾਂ ਤੁਹਾਨੂੰ ਡਿਪਲੋਮਾ ਮਿਲ ਜਾਂਦਾ, ਠੀਕ ਹੈ? ਤਿੰਨ ਸਾਲ ਬਾਅਦ ਫਿਰ ਤੁਹਾਨੂੰ ਬੈਚਲਰਸ ਡਿਗਰੀ ਮਿਲ ਜੇਗੀ। ਤੇ ਜਿੱਥੇ ਵੀ ਕਿਤੇ ਬੈਚਲਰਸ ਗ੍ਰੈਜੂਏਸ਼ਨ ਵਾਲੇ ਬੱਚੇ ਐਲੀਜੀਬਲ ਹੈ, ਭਾਵੇਂ ਆਈਏਐਸ ਦਾ ਟੈਸਟ ਦੇਣਾ, ਕੋਈ ਬੈਂਕਿੰਗ ਦਾ ਦੇਣਾ, ਕਿਸੇ ਵੀ ਤਰ੍ਹਾਂ ਦਾ ਟੈਸਟ ਦੇਣਾ, ਤਾਂ ਉਹ ਤੁਸੀਂ ਉੱਥੇ ਐਲੀਜੀਬਲ ਹੋ ਜਾਂਦੇ। ਤੇ ਦੂਜਾ ਇਹਦਾ ਜਿਹੜਾ ਸਭ ਤੋਂ ਵੱਡਾ ਬੈਨੀਫਿਟ ਹੈ, ਉਹ ਇਹ ਹੈ ਕਿ ਦਸਵੀਂ ਤੋਂ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਹੈ ਸਬਜੈਕਟ ਚੂਜ਼ ਕਰਨ ਦਾ, ਠੀਕ ਹੈ? ਤੇ ਸਾਡੇ ਟਾਈਮ ਤੱਕ ਕੀ ਹੁੰਦਾ ਸੀ, ਤਕਰੀਬਨ ਦਸਵੀਂ ਚ ਜਦੋਂ ਅਸੀਂ ਸਬਜੈਕਟ ਚੂਜ਼ ਕਰ ਲੈਂਦੇ ਸੀ, ਉਸ ਤੋਂ ਬਾਅਦ ਸਾਨੂੰ ਦੂਜਾ ਮੌਕਾ ਨਹੀਂ ਮਿਲਦਾ ਸੀਗਾ ਸਬਜੈਕਟ ਬਦਲਣ ਦਾ। ਉੱਪਰੋਂ ਦੀ ਥੱਲੇ ਤਾਂ ਆ ਸਕਦੇ ਸੀਗੇ, ਜਿਵੇਂ ਨਾਨ ਮੈਡੀਕਲ ਵਾਲਾ ਬੱਚਾ ਉਹ ਆਰਟਸ 'ਚ ਆ ਗਿਆ, ਬਟ ਆਰਟਸ ਵਾਲਾ ਬੱਚਾ ਉਹ ਟੈਕਨੀਕਲ 'ਚ ਨਹੀਂ ਜਾ ਸਕਦਾ ਸੀ। ਤਾਂ ਹੁਣ ਜੇ ਕੋਈ ਬੱਚੇ ਤੁਹਾਡੇ ਵਿੱਚ ਇਦਾਂ ਦੇ ਹੈਗੇ ਆ ਜਿਨ੍ਹਾਂ ਨੇ ਆਰਟਸ ਲਿਆ ਹੋਇਆ, ਜਿਨ੍ਹਾਂ ਨੂੰ ਲੱਗਦਾ ਵੀ ਸਾਡਾ ਟੈਕਨੀਕਲ ਮਾਈਂਡ ਹੈਗਾ, ਉਹਨਾਂ ਕੋਲ ਇੱਕ ਬਾਰ੍ਹਵੀਂ ਤੋਂ ਬਾਅਦ ਦੇ ਵਿੱਚ ਸਵਿਚ ਕਰ ਸਕਦੇ, ਠੀਕ ਹੈ? ਬੀ ਵੋਕੇਸ਼ਨਲ ਕੋਰਸਿਸ ਦੀ ਜਿਹੜੀ ਲਿਸਟ ਹੈ, ਇੰਟਰਨੈਟ ਤੇ ਜਾ ਕੇ ਦੇਖਿਓ, ਮੇਰੇ ਖਿਆਲ ਸੈਂਕੜੇ ਕੋਰਸ ਹੈ ਜਿਹੜੇ ਅਵੇਲੇਬਲ ਹੈ। ਤੇ ਜੇ ਮੈਂ ਆਪਣੇ ਕਾਲਜ ਦੀ ਗੱਲ ਕਰਾਂ, ਉੱਥੇ ਆਟੋਮੋਬਾਈਲ ਸਰਵਿਸਿੰਗ ਦਾ ਕੋਰਸ ਹੈ। ਆਰਟਸ ਨਾਲ ਰਿਲੇਟਡ ਜਿਹੜੇ ਬੱਚੇ ਹੈ, ਬਹੁਤ ਜ਼ਿਆਦਾ ਆਟੋਮੋਬਾਈਲ ਸਰਵਿਸਿੰਗ ਦੇ ਵਿੱਚ ਆ ਕੇ ਤੇ ਦੋ ਸਟੂਡੈਂਟ ਸਾਡੇ ਲਾਸਟ ਈਅਰ ਮਾਸਟਰਸ ਡਿਗਰੀ ਕਰਨ ਦੇ ਲਈ ਜਰਮਨੀ ਗਏ, ਕਿਉਂਕਿ ਜਰਮਨੀ ਹੈ ਜਿਹੜਾ ਉਹ ਆਟੋਮੋਬਾਈਲ ਹੱਬ ਹੈ। ਜਿੰਨੇ ਵੀ ਵੱਡੇ ਵੱਡੇ ਕਾਰਾਂ ਦੇ ਬ੍ਰਾਂਡ ਹੈ, ਉਹ ਜਰਮਨੀ 'ਚ ਬਣਦੇ ਹੈ। ਉਸ ਤੋਂ ਇਲਾਵਾ ਬੀ ਵੋਕੇਸ਼ਨਲ ਸੌਫਟਵੇਅਰ ਇੰਜੀਨੀਅਰਿੰਗ, ਕਿਸੇ ਦਾ ਕੰਪਿਊਟਰ ਦੇ ਵਿੱਚ ਇੰਟਰਸਟ ਹੈ ਤਾਂ ਆਰਟਸ ਲੈ ਲਿਆ ਤੁਸੀਂ ਪਲੱਸ ਵਨ ਪਲੱਸ ਟੂ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੰਪਿਊਟਰ ਨਹੀਂ ਕਰ ਸਕਦੇ। ਉਸ ਤੋਂ ਬਾਅਦ ਬੀ ਵੋਕੇਸ਼ਨਲ ਸੌਫਟਵੇਅਰ ਇੰਜੀਨੀਅਰਿੰਗ ਕਰ ਸਕਦੇ ਹੋ ਤੁਸੀਂ, ਬੀ ਵੋਕੇਸ਼ਨਲ ਕੰਸਟਰਕਸ਼ਨਲ ਟੈਕਨੋਲੋਜੀ ਹੈ, ਬੀ ਵੋਕੇਸ਼ਨਲ ਆਟੋਮੇਸ਼ਨ ਹੈ, ਆਫਿਸ ਆਟੋਮੇਸ਼ਨ ਹੈ, ਠੀਕ ਹੈ, ਇਲੈਕਟ੍ਰੀਕਲ ਇਲੈਕਟ੍ਰੀਸ਼ੀਅਨ ਦਾ ਕੋਰਸ ਹੈ, ਸੋਲਰ ਪੈਨਲ ਜਿਹੜੇ ਬਣਦੇ ਆ ਇਹਦਾ ਸਪੈਸੀਫਿਕ ਕੋਰਸ ਹੈ ਬੀ ਵੋਕੇਸ਼ਨਲ ਦਾ। ਤਾਂ ਇਦਾਂ ਦੇ ਬੀ ਵੋਕੇਸ਼ਨਲ ਦੀ ਇੱਕ ਲੰਬੀ ਲਿਸਟ ਹੈ ਕੋਰਸਾਂ ਦੀ, ਤਾਂ ਪੋਸੀਬਲ ਨਹੀਂ ਹੈ ਵੀ ਤੁਹਾਨੂੰ ਸਾਰੇ ਕੋਰਸ ਦੱਸੇ ਜਾਣ। ਤਾਂ ਜਿਹਦਾ ਜੋ ਵੀ ਇੰਟਰਸਟ ਹੈਗਾ ਇੱਕ ਵਾਰ ਜ਼ਰੂਰ, ਕਿਉਂਕਿ ਆਪਣੇ ਕੋਲ ਮੋਬਾਈਲ ਹੈ, ਇੰਟਰਨੈਟ ਹੈ, ਇਹਦਾ ਆਪਾਂ ਫਾਇਦਾ ਚੱਕੀਏ, ਬੀ ਵੋਕੇਸ਼ਨਲ ਕੋਰਸ ਦੀ ਸਰਚ ਕਰਕੇ। ਤਾਂ ਜੇ ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਬੀ ਵੋਕੇਸ਼ਨਲ ਕੋਰਸ ਦੇ ਵਿੱਚ ਆਪਣੇ ਮਰਜ਼ੀ ਦੇ ਜਿੱਦਾਂ ਦਾ ਤੁਹਾਡਾ ਮਾਈਂਡ ਹੈ ਉਹ ਆਪਾਂ ਕਰ ਕਰਨਾ ਚਾਹੁੰਦੇ ਹਾਂ, ਤਾਂ ਉੱਦਾਂ ਦਾ ਇੱਕ ਆਪਣੇ ਕੋਲ ਆਪਸ਼ਨ ਹੈਗੀ ਹੈ ਬਾਰ੍ਹਵੀਂ ਤੋਂ ਬਾਅਦ। ਬਾਕੀ ਬਾਰ੍ਹਵੀਂ ਤੋਂ ਬਾਅਦ ਆਪਣੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈ ਜਿਹੜੀਆਂ ਅਵੇਲੇਬਲ ਹੈ, ਠੀਕ ਹੈ। ਤਾਂ ਤੁਸੀਂ ਇਹ ਦੇਖਣਾ ਵੀ ਤੁਹਾਡਾ ਇੰਟਰਸਟ ਹੈ ਜਿਹੜਾ ਉਹ ਕਿਸ ਚੀਜ਼ ਦੇ ਵਿੱਚ ਹੈ, ਕਿਉਂਕਿ ਮੈਨੂੰ ਲੱਗਦਾ ਵੀ ਬੀ ਵੋਕੇਸ਼ਨਲ ਕੋਰਸ ਦਾ ਕਿਸੇ ਨੂੰ ਪਤਾ ਸੀਗਾ ਤੁਹਾਡੇ ਚੋਂ? ਜੇ ਕਿਸੇ ਨੂੰ ਪਤਾ ਸੀ ਪਲੀਜ਼ ਹੱਥ ਖੜਾ ਕਰੋ। ਨਹੀਂ ਪਤਾ ਸੀ? ਤਾਂ ਗੱਲ ਹੋਈ ਹੈ ਵੀ ਦਿਸ਼ਾ, ਦਸ਼ਾ ਤੇ ਦਿਸ਼ਾ। ਤਾਂ ਸਾਡਾ ਕੰਮ ਸਿਰਫ ਇੰਨਾ ਕੁ ਹੈ ਵੀ ਅਸੀਂ ਤੁਹਾਨੂੰ ਇੱਕ ਮਾਰਗਦਰਸ਼ਨ ਕਰ ਸਕੀਏ, ਤੁਹਾਡਾ ਇੱਕ ਰਸਤਾ ਦਿਖਾ ਸਕੀਏ, ਕਿਉਂਕਿ ਰਸਤਾ ਦਿਖਾਣਾ ਵੀ ਇੱਕ ਬੜੀ ਇੰਪੋਰਟੈਂਟ ਚੀਜ਼ ਹੁੰਦੀ ਹੈ ਜਿਹੜੀ ਸਾਡੇ ਟਾਈਮ ਤੇ ਨਹੀਂ ਸੀਗੀ, ਤੇ ਸਾਨੂੰ ਲੱਗਦਾ ਵੀ ਉਸ ਚੀਜ਼ ਦਾ ਕਿਤੇ ਨਾ ਕਿਤੇ ਸਾਨੂੰ ਕੋਈ ਕੁਝ ਨੁਕਸਾਨ ਹੋਇਆ। ਠੀਕ ਹੈ ਬੇਟਾ? ਤਾਂ ਰਸਤਾ ਦਿਖਾਉਣ ਦੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਡਿਸਟ੍ਰਿਕਟ ਐਜੂਕੇਸ਼ਨ ਡਿਪਾਰਟਮੈਂਟ ਤੇ ਡਿਸਟ੍ਰਿਕਟ ਇੰਪਲੋਇਮੈਂਟ ਡਿਪਾਰਟਮੈਂਟ ਹੈ ਜਿਹੜਾ, ਇਹ ਸਪੈਸ਼ਲੀ ਤੁਹਾਡੇ ਸਟੂਡੈਂਟਸ ਦੇ ਲਈ ਇਹ ਪ੍ਰੋਗਰਾਮ ਹੈ ਜਿਹੜਾ ਬਣਿਆ, ਜਿਹਦੇ ਵਿੱਚ ਜਿਹੜੇ ਰਿਮੋਟ ਪਿੰਡਾਂ ਦੇ ਵਿੱਚ ਸਕੂਲ ਹੈ ਜਿੱਥੇ ਕੋਈ ਛੇਤੀ ਛੇਤੀ ਨਹੀਂ ਪਹੁੰਚ ਸਕਦਾ, ਤਾਂ ਉੱਥੇ ਵੀ ਕਾਉਂਸਲਰਸ ਨੂੰ ਭੇਜ ਕੇ, ਕਿਉਂਕਿ ਪਿਛਲੇ ਕਈ ਸਾਲ ਤੋਂ ਇਦਾਂ ਦੇ ਅਸੀਂ ਜਿਹੜੇ ਪ੍ਰੋਗਰਾਮਸ ਹੈ ਕਰ ਰਹੇ ਹਾਂ ਤੇ ਦੇਖਿਆ ਜਾਂਦਾ ਵੀ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੁੰਦੀ। ਇਸ ਪ੍ਰੋਗਰਾਮ ਦਾ ਜਿਹੜਾ ਮੋਟਿਵ ਹੈ ਉਹ ਸਿਰਫ ਤੁਹਾਨੂੰ ਅਵੇਅਰ ਕਰਨਾ, ਤੁਹਾਨੂੰ ਦੱਸਣਾ ਵੀ ਆਹ ਚੀਜ਼ਾਂ, ਆਹ ਪ੍ਰੋਗਰਾਮਸ ਹੈ ਜਿਹੜੇ ਤੁਹਾਡੇ ਲਈ ਅਵੇਲੇਬਲ ਹੈ, ਕਿਉਂਕਿ ਸਾਨੂੰ ਇੰਨੀ ਜਾਣਕਾਰੀ ਨਹੀਂ ਹੁੰਦੀ, ਸਾਨੂੰ ਲੱਗਦਾ ਵੀ ਉਹੀ ਦੋ ਚਾਰ ਕੋਰਸ ਹੈ ਜਿਹੜੇ ਅਸੀਂ ਕਰ ਸਕਦੇ ਹਾਂ। ਤਾਂ ਬਾਅਦ 'ਚ ਜਾ ਕੇ ਦੋ ਚਾਰ ਸਾਲ ਬਾਅਦ ਜਦੋਂ ਤੁਹਾਨੂੰ ਪਤਾ ਚੱਲਦਾ ਵੀ ਇਹ ਨਾਲ ਦੇ ਨੂੰ ਅਵੇਅਰਨੈਸ ਸੀਗੀ, ਇਹਨੇ ਆਹ ਵਾਲਾ ਕੋਰਸ ਕਰ ਲਿਆ, ਮੈਂ ਵੀ ਇਹ ਵਾਲਾ ਕੋਰਸ ਹੈ ਜਿਹੜਾ ਕਰ ਸਕਦਾ ਸੀ ਜਾਂ ਕਰ ਸਕਦੀ ਸੀ, ਤਾਂ ਉਦੋਂ ਫਿਰ ਸਮਾਂ ਨਿਕਲ ਚੁੱਕਾ ਹੁੰਦਾ।
ਠੀਕ ਹੈ ਬੇਟਾ? ਤਾਂ ਇੰਟਰਨੈਟ ਸਾਰਿਆਂ ਦੇ ਕੋਲ ਹੈ, ਇਹਦਾ ਸਦਉਪਯੋਗ ਕਰੋ, ਇਹਦਾ ਬੈਨੀਫਿਟ ਚੱਕੋ। ਸਮੁੰਦਰ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਚੱਲ ਕੇ ਨਹੀਂ ਆ ਸਕਦੀ, ਗਾਈਡੈਂਸ ਹੈ ਜਿਹੜੀ ਉਹ ਤੁਹਾਡੇ ਹੱਥ ਦੇ ਵਿੱਚ ਹੀ ਹੈ। ਤਾਂ ਸਾਡਾ ਕੰਮ ਸਿਰਫ ਤੁਹਾਨੂੰ ਦਿਸ਼ਾ ਦਿਖਾਣਾ ਤੇ ਮਾਰਗਦਰਸ਼ਨ ਕਰਨਾ ਸੀਗਾ। ਬਾਕੀ ਇਹ ਹੈ ਵੀ ਕਈ ਵਾਰ ਕੋਈ ਕਹੀ ਹੋਈ ਗੱਲ ਕਲਿੱਕ ਕਰ ਜਾਂਦੀ ਹੈ ਤੇ ਬੱਚੇ ਦੀ ਜ਼ਿੰਦਗੀ ਹੈ ਜਿਹੜੀ ਉਹ ਪੂਰੀ ਦੀ ਪੂਰੀ ਬਦਲ ਜਾਂਦੀ ਹੈ। ਤੇ ਹੁਣ ਤੁਹਾਡੇ ਵਿੱਚੋਂ ਕਿਸੇ ਨੂੰ ਕੋਈ ਵੀ ਕੁਐਰੀ ਹੈ ਕਿਸੇ ਤਰ੍ਹਾਂ ਦੀ ਵੀ, ਤਾਂ ਬੇਝਿਜਕ ਹੋ ਕੇ ਪੁੱਛੋ, ਕਿਉਂਕਿ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਮਕਸਦ ਹੈ ਉਹ ਇਹੀ ਹੈ ਵੀ ਇੱਕ ਤਾਂ ਅਸੀਂ ਤੁਹਾਨੂੰ ਜੋ ਵੀ ਜਾਣਕਾਰੀ ਹੈ ਦੇ ਸਕੀਏ, ਤੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਕੁਐਰੀ ਹੈ ਤਾਂ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਝਿਜਕ ਦੇ ਤੁਸੀਂ ਪੁੱਛ ਸਕਦੇ ਹੋ। ਤੇ ਜੇ ਅਸੀਂ ਉਸ ਕੁਐਰੀ ਦਾ ਤੁਹਾਨੂੰ ਐਡਰੈਸ ਕਰ ਸਕਦੇ ਹੋਏ ਤਾਂ ਜ਼ਰੂਰ ਤੁਹਾਨੂੰ ਉਹਦਾ ਕੋਈ ਨਾ ਕੋਈ ਸੋਲਿਊਸ਼ਨ ਹੈ ਜਿਹੜਾ ਦੇਵਾਂਗੇ। ਹਾਂਜੀ ਬੇਟਾ, ਕਿਸੇ ਦੀ ਕਿਸੇ ਕਿਸਮ ਦੀ ਕੋਈ ਵੀ ਕੁਐਰੀ, ਮਨ ਦੇ ਵਿੱਚ ਸਵਾਲ ਹੈ, ਬਿਨਾਂ ਕਿਸੇ ਡਰ ਤੋਂ ਖੜੇ ਹੋ ਕੇ ਪੁੱਛ ਸਕਦੇ ਹੋ। ਮਨ 'ਚ ਸਵਾਲ ਹੈਗਾ ਤਾਂ ਬਿਲਕੁਲ ਬੇਝਿਜਕ ਖੜੇ ਹੋ ਕੇ ਪੁੱਛ ਲਓ। ਕੋਈ ਸਵਾਲ ਨਹੀਂ? ਚਲੋ ਠੀਕ ਹੈ ਬੇਟਾ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਧੁੱਪੇ ਬਹਿ ਕੇ ਤੁਸੀਂ ਆਰਾਮ ਦੇ ਨਾਲ ਜਿਹੜਾ ਸਾਨੂੰ ਸੁਣਿਆ ਇੰਨੀ ਪੇਸ਼ੈਂਸ ਦੇ ਨਾਲ, ਤੇ ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਧੰਨਵਾਦ। Thank you.
Doordarshi Singh ji. ਹੁਣ ਮੈਂ ਆਪਣੇ ਮੈਮ ਨੂੰ ਰਿਕੁਐਸਟ ਕਰਾਂਗੀ ਕਿ ਪਲੀਜ਼ ਉਹ ਬੱਚਿਆਂ ਨੂੰ ਸੰਬੋਧਿਤ ਕਰਨ।
ਹਾਂਜੀ, ਬਹੁਤ ਹੀ ਪਿਆਰੇ ਸਟਾਫ ਮੈਂਬਰਸ, ਰਿਐਲਿਟੀ ਦੇ ਵਿੱਚ ਤੁਸੀਂ ਬਹੁਤ ਵਧੀਆ ਦੱਸਿਆ ਆਪਣੇ ਵੱਲੋਂ, ਪਰ ਪੁੱਤ ਮੈਨੂੰ ਪਤਾ ਨਹੀਂ ਕਿਉਂ ਕਿਸੇ ਵਕਤ ਐਂ ਲੱਗਦਾ ਵੀ ਜਿੰਨੀਆਂ ਤੁਹਾਨੂੰ ਫੈਸਿਲਿਟੀਜ਼ ਮਿਲ ਗਈਆਂ ਨਾ, ਓਨਾ ਹੀ ਤੁਸੀਂ ਅਵੇਸਲੇ ਹੋਏ ਬੈਠੇ ਹੋ। ਕਰ ਲਾਂਗੇ, ਉਹ ਬੇਟੇ ਹੁਣ ਟਾਈਮ ਆ ਗਿਆ, ਕਰ ਲਓ। ਫ੍ਰੀ ਜਿਹੜਾ ਨੇ ਤੁਹਾਡੀ ਫੌਜੀ ਭਰਤੀ ਤੇ ਪੁਲਿਸ ਭਰਤੀ ਦਾ ਮੈਕਸੀਮਮ ਤੁਹਾਡੇ 'ਚ ਟ੍ਰੈਂਡ ਹੈ, ਔਰ ਖੁਸ਼ਕਿਸਮਤ ਹੋ ਕਿ ਆਪਣੇ ਤਾਂ ਸਕੂਲ ਦੇ ਵਿੱਚ ਵੀ ਪੋਲਸ ਲੱਗੇ ਹੋਏ ਆ, ਪਰ ਅੱਜ ਤੱਕ ਮੈਂ ਤੁਹਾਨੂੰ ਉਹਦੇ ਤੇ ਕਦੇ ਦੇਖ ਦੇਖਿਆ ਨਹੀਂ ਕੁਛ ਵੀ ਕਰਦੇ। ਹੁਣ ਉਹਨਾਂ ਨੇ ਤੁਹਾਨੂੰ ਇਹ ਵੀ ਦੱਸਿਆ, ਕਿੱਥੇ ਦੱਸਿਆ ਬੇਟੇ ਫ੍ਰੀ ਕੈਂਪ ਲੱਗ ਉਹ ਟ੍ਰੇਨਿੰਗ ਦਿੰਦੇ ਆ, ਕਿਹੜੀ ਜਗ੍ਹਾ?
ਬੌੜਾ ਗੇਟ ਨਾਭਾ, ਸ਼ੁਕਰ ਹੈ, ਸ਼ੁਕਰ ਹੈ, ਇਹਦਾ ਮਤਲਬ ਜਾਣਦੇ ਹੋ।
ਬੇਟੇ, ਜੀ ਟੀ ਸੀ ਨਾਭਾ ਨਾ, ਜੀ ਟੀ ਸੀ ਨਾਭਾ ਆਪਾਂ ਪੁਲ ਕ੍ਰੋਸ ਕਰਕੇ ਜਾਂਦੇ ਹਾਂ ਤਾਂ ਜੀ ਟੀ ਸੀ ਆਉਂਦੀ ਹੈਗੀ, ਸੰਸਥਾ ਹੈ, ਠੀਕ ਹੈ। ਉਹਦੇ ਵਿੱਚ ਕੈਂਪ ਬਣਿਆ ਹੋਇਆ ਜੀ, ਉੱਥੇ ਟ੍ਰੇਨਿੰਗ ਲੈ ਸਕਦੇ।
ਕਲੀਅਰ ਹੋ ਗਿਆ? ਫਲਾਈਓਵਰ ਉਤਰਨ ਸਾਰ ਜੀਟੀਸੀ ਦੇ ਕੋਲ ਇੱਕ ਜੀਟੀਸੀ ਟ੍ਰੇਨਿੰਗ ਉਹ ਹੈ, ਆਈਟੀਆਈ ਹੈ, ਉਹਦੇ ਵਿੱਚ ਹੀ ਹੈ। ਇਹਦਾ ਮਤਲਬ ਸੁਣਦੇ ਹੋ, ਰਿਸਪੌਂਸ ਨਹੀਂ ਕਰਦੇ। ਜੇ ਰਿਸਪੌਂਸ ਕਰਦੇ ਨਾ ਪੁੱਤ ਤੁਸੀਂ, ਜਿਵੇਂ ਸਰ ਨੇ ਪੁੱਛਿਆ ਸੀ, ਤੁਸੀਂ ਕੋਈ ਇੰਟਰਸਟ ਲੈ ਕੇ ਕੁਐਸਚਨਿੰਗ ਕਰਦੇ ਤਾਂ ਸਰ ਹੋਰ ਵੀ ਕੁਝ ਕੱਢ ਕੇ ਦਿਖਾਉਂਦੇ। ਤੁਸੀਂ ਨੀਵੀਆਂ ਪਾਈ ਬੈਠੇ ਰਹਿੰਦੇ ਹੋ ਪੁੱਤ, ਨਾ ਲਿਖ ਰਹੇ ਹੋ। ਉਹਨਾਂ ਨੂੰ ਐ ਲੱਗਿਆ ਵੀ ਮੈਂ ਬੋਲੀ ਜਾ ਰਿਹਾ, ਜਿਵੇਂ ਮੈਨੂੰ ਲੱਗਿਆ ਵੀ ਇਹ ਸੁਣ ਨਹੀਂ ਰਹੇ। ਔਰ ਇਸ 'ਚ ਕੋਈ ਸ਼ੱਕ ਨਹੀਂ ਤੁਸੀਂ ਸੁਣਿਆ। ਪੁੱਤ, ਥੋੜੇ ਜਿਹੇ ਜਾਗੋ, ਠੀਕ ਹੈ? ਗਰਲਸ ਲਈ ਜਿਹੜੇ ਜਿਹੜੇ ਕੋਰਸਿਸ ਦੱਸੇ ਨੇ ਬੇਟੇ, ਉਹ ਕੋਰਸਿਸ ਦਾ ਵੀ ਧਿਆਨ ਦਿਓ। ਅੱਜ ਕੱਲ ਤਾਂ ਪਾਰਲਰ ਹਰ ਕਿਸੇ ਦਾ ਚੱਲ ਰਿਹਾ। ਦੋ ਹੀ ਮੈਨੂੰ ਤਾਂ ਲੱਗਦਾ ਕੰਮ ਜ਼ਿਆਦਾ ਚੱਲ ਰਹੇ ਨੇ, ਇੱਕ ਪਾਰਲਰ ਦਾ, ਇੱਕ ਸੂਟਾਂ ਦਾ। ਨਾ ਸੂਟਾਂ ਦਾ ਸ਼ੌਕ ਖਤਮ ਹੋਵੇ ਔਰਤ ਚੋਂ, ਵਾਹਿਗੁਰੂ ਕਰੇ ਵੀ ਨਾ, ਤੇ ਨਾ ਤਿਆਰ ਹੋਣ ਦਾ, ਹਨਾ? ਅੱਛੇ ਕੰਮ ਨੇ। ਜਿਵੇਂ ਸਰ ਨੇ ਦੱਸਿਆ ਬੇਟੇ, ਵੋਕੇਸ਼ਨ ਐਜੂਕੇਸ਼ਨ, ਬਹੁਤ ਸਾਰੀਆਂ ਐਸੀਆਂ ਐਗਜ਼ਾਮਪਲਸ ਨੇ ਜਿਨ੍ਹਾਂ ਨੇ ਵੋਕੇਸ਼ਨ ਲਿੱਤੀ। ਵੋਕੇਸ਼ਨ ਸਮਝਦੇ ਹੋ? ਤੁਹਾਡੇ ਸਕੂਲ 'ਚ ਕਿਹੜੀ ਕਿਹੜੀ ਚੱਲ ਰਹੀ ਹੈ ਵੋਕੇਸ਼ਨ ਐਜੂਕੇਸ਼ਨ? ਹੈਗੀ ਆਪਣੇ ਸਕੂਲ 'ਚ ਬੇਟੇ ਵੋਕੇਸ਼ਨ ਐਜੂਕੇਸ਼ਨ ਚੱਲ ਰਹੀ ਹੈ ਕੋਈ? ਜੇ ਮੈਂ ਦੂਜਾ ਨਾਮ ਲਿਆ, ਫਿਰ ਸਾਰੇ ਖੜੇ ਹੋ ਜਾਓਗੇ। ਐਨ ਐਸ ਕਿਊ ਐਫ ਕੀ ਹੈ? ਵੋਕੇਸ਼ਨ ਕੀ ਹੈ ਬੇਟੇ? ਟ੍ਰੇਨਿੰਗ, ਪੜ੍ਹਾਈ ਦੌਰਾਨ ਟ੍ਰੇਨਿੰਗ, ਜਿਹਦੇ ਵਿੱਚ ਤੁਸੀਂ ਅੱਗੋਂ ਕਾਮਯਾਬੀ ਲੈ ਸਕੋ, ਠੀਕ ਹੈ? ਜਿਵੇਂ ਹੈਲਥ ਵਾਲੇ ਮੈਡਮ, ਸਿਕਿਉਰਿਟੀ, ਇਹ ਕੀ ਹੈ? Vocation education. ਉਹਦੇ ਲਈ ਤੁਹਾਨੂੰ ਮਾਸਟਰਸ ਲਈ ਜਾਂ ਬੈਚਲਰਸ ਲਈ, ਬੈਚਲਰ ਸਮਝਦੇ ਹੋ ਕੀ ਹੈ? ਜਿਹਨੂੰ ਤੁਸੀਂ ਬੀਏ ਕਹਿ ਹੀ ਜਾਂਦੇ ਹੋ, ਹੈ ਨਾ? Bachelors, masters, M A, M S C, ਠੀਕ ਹੈ? ਉਹ ਕੋਰਸਸ ਵੀ ਹੈਗੇ ਆ। ਮਤਲਬ ਐਨ ਐਸ ਕੇ ਯੂ ਐਫ ਤੁਸੀਂ ਪਲੱਸ ਟੂ ਤੱਕ ਹੀ ਨਹੀਂ ਵੋਕੇਸ਼ਨ ਛੱਡ ਦੇਣੀ। ਜੇਕਰ ਇਸ ਲਈ ਤੁਸੀਂ ਫਰਦਰ ਕੋਈ ਕੋਰਸ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਹਾਨੂੰ ਐਡਮਿਸ਼ਨ ਬਾਰੇ ਸਰ ਨੇ ਦੱਸਿਆ। ਚਲੋ ਅੱਜ ਨਹੀਂ ਬੋਲ ਸਕੇ, ਮੈਂ ਉੱਠ ਜਾਂ ਫੇਰ ਪੁੱਛ ਲਓਗੇ? ਪੁੱਛ ਲਓ ਬੇਟੇ, ਜੋ ਇਸ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਲੈ ਲਓ। ਕਲੀਅਰ ਹੈ? ਮੈਨੂੰ ਨਹੀਂ ਲੱਗਦਾ ਮੈਂ ਵੀ ਤੁਹਾਡੇ ਨਾਲ ਐਡੀ ਕੁ ਤਾਂ ਹਾਂ ਫਰੈਂਡਲੀ ਕਿ ਮੈਂ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਸੈੱਟ ਹੋਣ ਲਈ ਖੜੀ ਹਾਂ, ਠੀਕ ਹੈ? ਸੋ ਇਹ ਬਹੁਤ ਬਹੁਤ ਬੇਟੇ ਆਪਾਂ ਇਹਨਾਂ ਦੇ ਐ ਕਹਿ ਲਓ ਰਿਣੀ ਆ, ਜਿਨ੍ਹਾਂ ਨੇ ਕਹਿੰਦੇ ਹੁੰਦੇ ਆ ਵੀ ਸਮੁੰਦਰ ਸਾਡੇ ਕੋਲ ਆਇਆ ਵੀ ਬਾਈ ਕੁਛ ਮੇਰੇ ਚੋਂ ਚੁਗ ਲਓ।
ਸਮਝ ਆ ਗਈ ਬੇਟੇ? ਸੋ ਦਿਲੋਂ thanks ਕਰੋ ਦੋਨਾਂ ਦਾ, ਜਿਹੜੇ ਕਿ ਆਪਣਾ ਕੰਮ ਕੀਮਤੀ ਸਮਾਂ ਕੱਢ ਕੇ, ਆਪਣਾ ਕੰਮ ਛੱਡ ਕੇ ਪੁੱਤ ਤੁਹਾਡੇ ਕੋਲ ਆ ਕੇ ਤੁਹਾਨੂੰ ਐਜੂਕੇਟ ਕਰ ਰਹੇ ਨੇ। ਔਰ ਰਿਐਲਿਟੀ ਹੈ, ਸਾਡੇ ਵੇਲੇ ਇਹ ਗੱਲਾਂ ਨਹੀਂ ਸੀ। ਸਹੇਲੀ ਨੇ ਕਹਿਤਾ ਆਹ ਲੈ ਲਓ, ਅਸੀਂ ਉੱਧਰ ਨੂੰ ਤੁਰ ਪੈਂਦੇ ਸੀ। ਉਹ ਔਖਾ ਲੱਗਿਆ, ਦੂਜੇ ਨੇ ਕਹਿਤਾ ਆਹ ਨਹੀਂ, ਆਹ ਜ਼ਿਆਦਾ ਸੌਖਾ, ਇੱਧਰ ਨੂੰ ਤੁਰ ਪਓ, ਬੱਚੇ ਉੱਧਰ ਨੂੰ ਤੁਰ ਪੈਂਦੇ ਸੀ। ਹੁਣ ਤੁਹਾਨੂੰ ਨੌਵੀਂ ਦਸਵੀਂ ਤੋਂ ਦੱਸਣਾ ਸ਼ੁਰੂ ਕਰਤਾ ਵੀ ਬੇਟੇ ਜਿੱਧਰ ਤੁਹਾਡਾ ਇੰਟਰਸਟ ਹੈ ਉਹ ਜਾਣ ਲਈ ਰਾਹ ਆ ਚੁਗਣਾ, ਰਾਹ ਸਹੀ ਮਿਲ ਜੇ, ਦਿਸ਼ਾ ਪਤਾ ਲੱਗ ਜੇ ਵੀ ਮੈਂ ਇੱਧਰ ਨੂੰ ਤੁਰਨਾ, ਮੰਜ਼ਿਲ ਤਾਂ ਬੇਟੇ ਲੱਭ ਹੀ ਜਾਂਦੀ ਹੈ। ਪਰ ਜੇ ਤੁਸੀਂ ਐਵੇਂ ਹੀ ਬੈਠੇ ਰਹੋਗੇ ਅੱਖਾਂ ਬੰਦ ਕਰਕੇ ਤਾਂ ਸ਼ਾਇਦ ਕੁਛ ਨਾ ਬਣੇ। ਕਾਪੀ ਪੈਨ ਲੈ ਕੇ ਆਇਆ ਕਰੋ, ਅੱਗੇ ਤੋਂ ਨੋਟ ਕਰਿਆ ਕਰੋ ਕਿਹੜੇ ਕਿਹੜੇ ਕੋਰਸਿਸ ਬਾਰੇ ਦੱਸਿਆ ਗਿਆ ਔਰ ਉਹਨਾਂ ਦਾ ਅਸੀਂ ਕਿੱਥੋਂ ਫਾਇਦਾ ਉਠਾ ਸਕਦੇ। Thanks sir, ਬਹੁਤ ਬਹੁਤ ਸ਼ੁਕਰੀਆ। ਆਉਂਦੇ ਰਹਿਣਾ, ਇਸੇ ਤਰ੍ਹਾਂ ਇਹਨਾਂ ਨੂੰ ਜਗਾਉਂਦੇ ਰਹਿਣਾ, ਕੋਈ ਤਾਂ ਉੱਠੂਗਾ, ਆਪਾਂ ਨੂੰ ਉਹੀ ਬਹੁਤ ਵੱਡੀ ਗੱਲ ਆ। Thanks.
ਜਾ ਕੇ ਗੱਲ ਕਰ ਸਕਦੇ ਹੋ, ਇਹ ਸਰ ਇੱਥੇ ਹੀ ਨੇ। ਜੇ ਤੁਹਾਨੂੰ ਲੱਗ ਰਿਹਾ ਕਿ ਅਸੀਂ ਸਾਰਿਆਂ ਦੇ ਸਾਹਮਣੇ ਕੁਐਸਚਨਿੰਗ ਨਹੀਂ ਕਰਨੀ ਹੈਗੀ, ਤੁਹਾਡੇ ਮਾਈਂਡ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ, ਕੋਈ ਕੁਐਸਚਨ ਹੈ, ਜਿਵੇਂ ਸਰ ਨੇ ਇੱਕ ਨਵੇਂ ਕੋਰਸ ਬਾਰੇ ਦੱਸਿਆ ਹੈ, ਫਰੈਂਕਲੀ ਮੈਨੂੰ ਵੀ ਇਹਦੇ ਬਾਰੇ ਨੌਲੇਜ ਨਹੀਂ ਸੀਗੀ ਹੈ ਨਾ, ਬੀ ਵੋਕੇਸ਼ਨ ਬਾਰੇ, ਅਤੇ ਉਸ ਬਾਰੇ ਵੀ ਤੁਸੀਂ ਜੇ ਪੁੱਛਣਾ ਚਾਹੁੰਦੇ ਬੇਟੇ, ਪੁੱਛ ਸਕਦੇ ਹੋ ਸਰ ਨੂੰ। ਹਾਂਜੀ, okay, thank you ma'am.